ਕੱਲ ਸਾਡੇ ਐਸਪੀ ਆਫ ਦਿ ਇਨਸਪੈਕਟਰ ਸਾਹਿਬ ਹਰਵੰਦ ਸਿੰਘ ਜੀ ਤੇ ਨਦੀ ਜਿਹੜੀ ਟੀਮ ਹੈਗੀ ਐ ਇਹ ਸ਼ਨੀ ਮੰਦਰ ਲਾਗੇ ਟਿਬਾਰ ਰੋਡ ਤੇ ਉੱਥੇ ਗੰਦੇ ਨਾਲੇ ਲਾਗੇ ਦਸਕਰਾ ਦੇ ਸਬੰਧ ਵਿੱਚ ਮੌਜੂਦ ਸੀਗੇ ਤੇ ਜਿਸ ਸੰਬੰਧੀ ਆਲਰੇਡੀ ਸਾਡੇ ਕੋਲ ਏਏਜੀ ਸਾਹਿਬ ਮਾਨਯੋਗ ਏਏਜੀ ਸਾਹਿਬ ਸ਼੍ਰੀ ਸੁਨੀਤ ਸ਼ਰਮਾ ਜੀ ਦੀ ਹਦਾਇਤ ਅਨੁਸਾਰ ਉੱਥੇ ਜਿਹੜੀ ਕਿ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ ਤੇ ਉਹਦੇ ਸਿਲਸਿਲੇ ਦੇ ਵਿੱਚ ਜਦੋਂ ਇੱਥੇ ਮੌਜੂਦ ਸੀਗੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੁਕੇਸ਼ ਕੁਮਾਰ ਇੱਕ ਗੰਗਾ ਜਿਹਦਾ ਘਰ ਕੰਪਨੀ ਵਗ ਲੱਗੇ ਹੈਗਾ ਤੇ ਬਾਰ ਰੋੜ ਤੇ ਤੇ ਉਧਰੋਂ ਇਹਨੇ ਹੀਰੋਇਨ ਦੀ ਸਪਲਾਈ ਵਾਸਤੇ ਆਪਣੇ ਮੋਟਰਸਾਈਕਲ ਤੇ ਜਾਣਾ ਹੈਗਾ ਵਿਜੇਨਗਰ ਸਾਈਡ ਨੂੰ ਸੋ ਇਨਫੋਰਮੇਸ਼ਨ ਦੇ ਆਧਾਰ ਤੇ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ ਸੋ ਇਹਨਾਂ ਦੇ ਨਾਲ ਪੁਲਿਸ ਪਾਰਟੀ 서ਬ ਇੰਸਪੈਕਟਰ ਨਰੀਸ਼ ਕੁਮਾਰ ਜੀ ਨਾਲ ਸੀਗੇ ਤੇ ਹੋਰ ਪੁਲਿਸ ਪਾਰਟੀ ਜਦੋਂ ਇਹ ਉੱਥੇ ਇਹਨਾਂ ਨੇ ਅਧਿਕਾਰ ਦੇ ਲਾਗੇ ਪਹੁੰਚ ਕੇ ਕੰਪਨੀ ਵਗ ਰੋਪ ਤੇ ਉੱਥੇ ਜਦੋਂ ਨਾਕਾਬੰਦੀ ਕੀਤੀ ਨਾਕਾਬੰਦੀ ਦੌਰਾਨ ਮੁਕੇਸ਼ ਮੋਰਫ ਗੰਜਾ ਆਪਣੇ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ ਜੀ ਤੇ ਮੈਨੂੰ ਕਾਲ ਕਰਕੇ ਮੌਕੇ ਤੇ ਬੁਲਾਇਆ ਗਿਆ ਤੇ ਬ੍ਰੀ ਪ੍ਰੈਜ਼ੈਂਸ ਦੇ ਵਿੱਚ ਇਹਦਾ ਜਿਹੜਾ ਪਿੱਠੂ ਬੈਗ ਸੀਗਾ ਬੈਗ ਦੇ ਵਿੱਚੋਂ ਸਰਚ ਕਰਨ ਤੇ 1 ਕਿਲੋ 200 ਗ੍ਰਾਮ ਹਿਰੋਇਨ ਮਿਲਾਂਦ ਹੋਈ ਸੀ ਜੀ ਸਰ ਪਹਿਲਾਂ ਵੀ ਕਿਤੇ ਮਾਮਲੇ ਇਹਨਾਂ ਤੇ ਕਾਫੀ ਦੇ ਦਰਜ ਹੈਗੇ ਇਹਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਹੈਗੇ ਆ ਪੰਜ ਮੁਕਦਮੇ ਇਹਦੇ ਖਿਲਾਫ ऑलरेडी ਦਰਜ ਹੈਗੇ ਇੱਕ ਕਤਲ ਦਾ ਮੁਕਦਮਾ ਦਰਜ ਹੈ ਤੇ ਚਾਰ ਮੁਕਦਮੇ ਐਨਡੀਪੀਐਸ ਦੇ ਵੀ ਚੱਲ ਰਹੇ ਨੇ ਜੀ ਹਰ ਲੈ ਕੇ ਕਿੱਥੋਂ ਆਉਂਦਾ ਹੈ ਕਿੰਨਾ ਕਿੰਨਾ ਨੂੰ ਇਹਦੀ ਸਪਲਾਈ ਬੀ ਲੁਧਿਆਣੇ ਚ ਹੀ ਹੁੰਦੀ ਹੈ ਔਰ ਲੁਧਿਆਣੇ ਵਿੱਚੋਂ ਹੀ ਇਹ ਜਿਹੜੀ ਹੈ ਹਿਰੋਇਨੇ ਖਰੀਦ ਕਰਦਾ ਹੈ ਜਮਾਨਤ ਤੋਂ ਕਦੋਂ ਆਇਆ ਹੈ ਇਸ ਵਾਰ ਕਰੀਬ 2 ਹਫ਼ਤੇ ਦਿਨ ਹੋਏ ਇਹਨੂੰ ਜਮਾਨਤ ਤੇ ਆਇਆ ਸਰ ਇਹ अमाउंट ਕਿੰਨੀ ਕੁ ਦੀ ਹੋਈਗੀ अमाउंट ਅਸੀਂ ਅਸੈਸ ਨਹੀਂ ਕਰ ਸਕਦੇ ਸਰ ਇਹਦੀ ਕੋਈ ਲਿੰਕ ਸਾਹਮਣੇ ਆਈ ਹੈ ਵੀ ਕੋਈ ਇੰਟਰਨੈਸ਼ਨਲ ਲਿੰਕ ਇੰਟਰਨੈਸ਼ਨਲ ਲਿੰਕ ਬਾਰੇ ਨਹੀਂ ਹਜੇ ਕਲੀਅਰ ਕੀਤਾ ਜਾ ਸਕਦਾ ਬਾਕੀ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੋਏਗੀ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਸਰ ਇਹ ਵੀ ਜਾਣ ਚੱਲੂਗੀ ਕਿ ਇਹ ਕਿੱਥੋਂ ਮਾਲ ਲੈਂਦਾ ਸੀ ਕਿੰਦਾਂ ਨੂੰ ਅੱਗੇ ਮਾਲ ਦੇਦਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਇਹ ਸਾਰਾ ਇਹਦੀ ਆਪਾਂ ਇਹਦੀ ਡਿਟੇਲ ਦੇ ਵਿੱਚ ਦੀ ਜਿਹੜੀ ਸਰ ਜਿਹਨਾਂ ਦਾ ਮੋਟਰਸਾਈਕਲ ਆ ਉਹ ਕਿਹੜਾ ਇਹਦਾ ਆਪਣਾ ਸੀ ਜਾਂ ਉਹ ਵੀ ਚੋਰੀ ਦਾ ਮੋਟਰਸਾਈਕਲ ਬਿਨਾ ਕਾਗਜ਼ਾਤ ਦਾ ਹੈਗਾ ਸਰ ਇਹਦੇ ਕੋਈ ਸਾਥੀ ਹੋ ਰਹੇ ਹੋ ਸਕਦੇ ਆ ਹੋ ਸਕਦੇ ਐ ਮੈਟਰ ਆਫ ਇਨਵੈਸਟੀਗੇਸ਼ਨ ਹੈ ਸਰ ਇਹਦੀ ਬੈਕਗ੍ਰਾਉਂਡ ਕੀ ਹੈ ਵੀ ਕੀ ਕਰਦਾ ਸੀ ਇਹ ਪਹਿਲਾਂ ਇਹਦੀ ਪਹਿਲਾਂ ਮੋਬਾਈਲ ਦੀ ਦੁਕਾਨ ਸੀਗੀ ਮੋਬਾਈਲ ਦਾ ਕੰਮ ਕਰਦਾ ਸੀਗਾ ਬਟ ਇਹ ਗਲਤ ਸੰਗਤੀ ਚ ਪੈ ਕੇ ਇਹਨੇ ਆਪ ਯੂਜ਼ ਕਰਨੇ ਵੀ ਸ਼ੁਰੂ ਕਰ ਦਿੱਤੀ ਸੀਗੀ ਹਿਰੋਇਨ ਤੇ ਫਿਰ ਅੱਗੇ ਇਹਨੇ ਸਪਲਾਈ ਕਰਨੇ ਵੀ ਸ਼ੁਰੂ ਕਰ ਦਿੱਤੀ ਸੀਗੀ ਤੇ ਜੇ ਅੱਜ ਇਹ ਜੇਲ੍ਹ ਦੇ ਵਿੱਚ ਰਿਹਾ ਹੈ ਕਰੀਬ 4-5 ਮੁਕੱਦਮਿਆਂ ਦੇ ਦਰਜ ਹੈਗੇ ਜਿੱਦ ਤੋਂ 4 ਐਨਡੀਪੀਐਸ ਦੇ ਮੁਕੱਦਮੇ ਦਰਜ ਹੈ ਉਹ ਤੇ ਜੇਲ੍ਹ 'ਚ ਹੀ ਰਿਹਾ ਹੈਗਾ ਤੇ ਹੁਣ ਵੀਕ ਦਿਨ ਤੋਂ ਜਦੋਂ ਆਇਆ ਹੈਗਾ ਆਨ ਤੇ ਇਹਦੀ ਫਿਰ ਜਿਹੜੇ ਇਹਦੇ ਪੁਰਾਣੇ ਜਿਹੜੇ ਹੈਗੇ ਇਹਦੇ ਗਾਹਕ ਉਹਨਾਂ ਨੇ ਸਪਲਾਈ ਕਰਨੇ ਸ਼ੁਰੂ ਕਰ ਦਿੱਤੇ ਸਰ ਐਸਟੀਐਫ ਕੀ ਕਾਰਵਾਈ ਕਰ ਰਹੀ ਹੈ ਉਹਨੂੰ ਐਸਟੀਐਫ ਪੂਰੀ ਜੜ ਤੱਕ ਜਾਏਗੀ ਜੀ ਇਹਦਾ ਨੈਕਸਸ ਕੀ ਹੈਗਾ ਇਹਦੇ ਨਾਲ ਕੌਣ ਕੌਣ ਹੈਗੇ ਜਿਹੜੇ ਇਹਦੀ ਮਦਦ ਕਰਦੇ ਜਾਂ ਇਹਦੀ ਸਪਲਾਈ ਕਿੱਥੇ ਕਿੱਥੇ ਹੈਗੀ ਆ ਇਹ ਸਾਰੀ ਡਿਟੇਲ ਜਿਹੜੀ ਹੈ ਇਹ ਰਹਦੇ ਕਿੱਥੇ ਇਹ ਕੰਪਨੀ ਵਾਲਾ ਮੁਹੱਲਾ ਪੈਂਦਾ ਇੱਕ ਉੱਥੇ ਦਾ ਰਹਿਣ ਵਾਲਾ ਹੈ ਮੁਕਾਨ ਆਪਣਾ ਜਾਂ ਕਿਰਾਏ ਤੇ ਹੈ ਜੀ ਇਹਦੇ ਦੀ ਕਲੀਅਰ ਕਟ ਇਨਵੈਸਟੀਗੇਸ਼ਨ ਹੋਈਗੀ ਜੀ ਇਹਦੇ ਡਾਕੂਮੈਂਟ ਵਗੈਰਾ ਸਾਰੇ ਲੈ ਜਾਣਗੇ ਤਾਂ ਰਿਮਾਂਡ ਵਗੈਰਾ ਵੀ ਇਹਨਾਂ ਦਾ ਲੌਗ ਵੀ ਰਿਮਾਂਡ ਹਾਂਜੀ ਹਾਂਜੀ ਬਿਲਕੁਲ ਇਹਦਾ ਰਿਮਾਂਡ ਲਿਆ ਜਾਏਗਾ ਜੀ ਔਰ ਫਰਦਰ ਇਨਵੈਸਟੀਗੇਸ਼ਨ ਇਹਦੀ ਜਿਹੜੀ ਹੈ ਪੁਰਤਾਲ ਕੀਤੀ ਜਾਏਗੀ ਠੀਕ ਹੈ ਠੀਕ ਹੈ フフフ。